ਮਨੀ ਚੇਂਜਰ ਦੀ ਦੁਕਾਨ ਨੂੰ ਅਣਪਛਾਤੇ ਵਿਅਕਤੀਆਂ ਨੇ ਬਣਾਇਆ ਨਿਸ਼ਾਨਾ, ਢਾਈ ਲੱਖ ਰੁਪਏ ਦੇ ਕਰੀਬ ਨਕਦੀ ਲੈ ਕੇ ਹੋਇਆ ਫਰਾਰ। ਸਾਰੀ ਘਟਨਾ ਸੀਸੀਟੀਵੀ ਵਿੱਚ ਹੋਈ ਕੈਦ। ਚੋਰਾਂ ਦੇ ਹੌਸਲੇ ਦਿਨੋ ਦਿਨ ਹੁੰਦੇ ਜਾ ਰਹੇ ਬੁਲੰਦ, ਨਾ ਹੀ ਕੋਈ ਕੈਮਰਿਆਂ ਦਾ ਡਰ ਅਤੇ ਨਾ ਹੀ ਕੋਈ ਪੁਲਿਸ ਦਾ ਡਰ। ਦਿਨ ਦਿਹਾੜੇ ਚੋਰੀ ਦੀ ਘਟਨਾਵਾਂ ਨੂੰ ਦੇ ਰਹੇ ਹਨ ਅੰਜਾਮ। ਤਾਜ਼ਾ ਮਾਮਲਾ ਮੋਗਾ ਦੇ ਗਿੱਲ ਰੋਡ ਤੋਂ ਸਾਹਮਣੇ ਆਇਆ, ਜਿੱਥੇ ਕਿ ਮਨੀ ਚੇਂਜਰ ਦੀ ਦੁਕਾਨ ਨੂੰ ਦਿਨ ਦਿਹਾੜੇ ਚੋਰ ਮਨੀ ਚੇਂਜਰ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਅਤੇ ਦੁਕਾਨ ਦੇ ਲੋਕ ਤੋੜ ਕੇ ਗੱਲੇ ਵਿੱਚੋਂ ਢਾਈ ਲੱਖ ਰੁਪਏ ਦੇ ਕਰੀਬ ਨਕਦੀ ਲੈ ਕੇ ਫਰਾਰ ਹੋ ਗਿਆ। ਐਕਟਿਵਾ ਦੇ ਉੱਪਰ ਨਾ ਹੀ ਕੋਈ ਅੱਗੇ ਅਤੇ ਨਾ ਹੀ ਕੋਈ ਪਿੱਛੇ ਨੰਬਰ ਪਲੇਟ ਲੱਗੀ ਹੋਈ ਸੀ। ਸਾਰੀ ਘਟਨਾ ਸੀਸੀਟੀਵੀ ਵਿੱਚ ਹੋਈ ਕੈਦ। ਜਾਣਕਾਰੀ ਦਿੰਦੇ ਹੋਏ ਦੁਕਾਨ ਦੇ ਮਾਲਿਕ ਪ੍ਰਦੀਪ ਕੁਮਾਰ ਢਿੰਗਰਾ ਨੇ ਕਿਹਾ ਕਿ ਉਹ ਸ਼ਾਮ ਨੂੰ ਦਸ ਮਿੰਟ ਲਈ ਬਾਜ਼ਾਰ ਗਿਆ ਸੀ, ਜਦੋਂ ਆ ਕੇ ਦੇਖਿਆ ਤਾਂ ਦੁਕਾਨ ਦੇ ਤਾਲੇ ਟੁੱਟੇ ਹੋਏ ਸਨ ਅਤੇ ਗੱਲੇ ਵਿੱਚੋਂ ਨਕਦੀ ਚੋਰੀ ਕੀਤੀ ਗਈ ਸੀ, ਜਿਸ ਦੀ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ। ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਮੌਕੇ ਤੇ ਪਹੁੰਚੀ ਅਤੇ ਜਾਂਚ ਸ਼ੁਰੂ ਕਰ ਦਿੱਤੀ।
ਪ੍ਰਦੀਪ ਕੁਮਾਰ ਢਿੰਗਰਾ ਮੇਰਾ ਨਾਮ ਹੈ ਜੀ। ਕੰਮ ਸਾਡਾ ਮਨੀ ਟ੍ਰਾਂਸਫਰ ਦਾ।
ਉਹ ਜੀ ਚੋਰੀ ਹੋਈ ਹੈ ਤੁਹਾਡੇ ਆਫਿਸ ਦੇ ਵਿੱਚ, ਕੀ ਕੁਛ ਚੋਰੀ ਹੋਇਆ, ਪਤਾ ਕਿੱਦਾਂ ਲੱਗਾ?
ਕੱਲ ਸ਼ਾਮ ਨੂੰ ਮੈਂ ਲੋਕ ਲਗਾ ਕੇ ਦਸ ਮਿੰਟ ਵਾਸਤੇ ਮਾਰਕੀਟ ਗਿਆ। ਜਦੋਂ ਨੂੰ ਮੈਂ ਵਾਪਸ ਆਇਆ ਤੇ ਆ ਕੇ ਦੇਖਿਆ ਦਰਵਾਜ਼ੇ ਦਾ ਲੋਕ ਟੁੱਟਾ ਹੋਇਆ, ਅੰਦਰ ਦੇ ਕੈਬਿਨ ਦਾ ਲੋਕ ਵੀ ਟੁੱਟਾ ਹੋਇਆ, ਦਰਾਜ਼ਾਂ ਦੇ ਲੋਕ ਵੀ ਟੁੱਟੇ ਹੋਏ ਸੀ। ਜਦੋਂ ਮੈਂ ਚੈੱਕ ਕੀਤਾ ਤੇ ਉਹਦੇ ਵਿੱਚ ਜਿੰਨਾ ਵੀ ਰੱਖਿਆ ਹੋਇਆ ਕੈਸ਼ ਸੀਗਾ, ਉਹ ਸਾਰਾ ਗਾਇਬ ਸੀਗਾ।
ਪਤਾ ਕਿੱਦਾਂ ਲੱਗਾ ਜੀ ਤੁਹਾਨੂੰ?
ਪਤਾ ਮੈਨੂੰ ਆ ਕੇ ਹੀ ਪਤਾ ਲੱਗਿਆ, ਜਦੋਂ ਵੀ ਦਰਵਾਜ਼ਾ ਖੁੱਲਿਆ ਵਾ ਤਾਂ ਮੈਨੂੰ ਪਤਾ ਚੱਲਿਆ ਵੀ ਇੱਥੇ ਕੰਮ ਹੋ ਗਿਆ, ਇਹ ਕੋਈ ਚੋਰੀ ਹੋ ਗਈ ਹੈ।
ਕੀ ਕੁਛ ਟੁੱਟਿਆ ਹੋਇਆ ਸੀ?
ਸਾਰੇ ਲੋਕ ਟੁੱਟੇ ਹੋਏ ਸੀਗੇ, ਬਾਹਰ ਦਾ ਵੀ, ਅੰਦਰ ਕੈਬਨ ਦਾ ਵੀ, ਅੰਦਰ ਦਰਾਜ਼ਾਂ ਦੇ ਵੀ ਲੋਕ ਸਾਰੇ ਖੁੱਲੇ ਸੀ, ਟੁੱਟੇ ਹੋਏ ਸੀ।
ਕੋਈ ਸੀਸੀਟੀਵੀ ਵੀ ਹੈਗੀ?
ਸੀਸੀਟੀਵੀ ਫੁਟੇਜ ਹੈਗੀ ਆ ਸਾਰੀ। ਫਿਰ ਸਾਰੀ ਕੱਲ ਫੁਟੇਜ ਖੰਗਾਲੀ ਗਈ। ਉਸ ਤੋਂ ਬਾਅਦ ਆਨਲਾਈਨ ਕੰਪਲੇਂਟ ਕੀਤੀ ਹੈ ਇੱਕ ਸੌ ਬਾਰਾਂ ਤੇ। ਤੇ ਇੱਕ ਸੌ ਬਾਰਾਂ ਤੇ ਕੰਪਲੇਂਟ ਕਰਨ ਤੋਂ ਬਾਅਦ ਡੀਐਸਪੀ ਸਾਹਿਬ ਤੇ ਹੋਰ ਜਿੰਨਾ ਵੀ ਮੁਲਾਜ਼ਮ ਹੈ ਸਿਟੀ ਟੂ ਦੇ, ਉਹ ਸਾਰੇ ਮੌਕੇ ਤੇ ਪਹੁੰਚੇ ਹੈ। ਉਹਨਾਂ ਨੇ ਮੌਕਾ ਸਾਰਾ ਦੇਖਿਆ, ਸੀਸੀਟੀਵੀ ਫੁਟੇਜ ਵੀ ਖੰਗਾਲੀ ਉਹਨਾਂ ਨੇ ਸਾਰੀ, ਔਰ ਮੈਨੂੰ ਆਸ਼ਵਾਸਨ ਦੇ ਕੇ ਗਏ ਨੇ ਕਿ ਅਸੀਂ ਛੇਤੀ ਤੋਂ ਛੇਤੀ ਕਾਰਵਾਈ ਕਰਕੇ ਜਿਹੜੇ ਮੁਲਜ਼ਮ ਹੈਗੇ ਉਹਨਾਂ ਨੂੰ ਲੱਭਾਂਗੇ।
ਕੈਸ਼ ਕਿੰਨਾ ਸੀ ਉਹਦਾ?
ਤਕਰੀਬਨ ਢਾਈ ਲੱਖ ਰੁਪਏ।
ਤੇ ਉਹਦੀ ਕੋਈ ਪਹਿਚਾਣ ਨਹੀਂ ਹੋ ਸਕੀ ਵੀ ਕਾਹਦੇ ਤੇ ਆਇਆ ਸੀਗਾ, ਪਤਾ ਲੱਗਿਆ?
ਉਹ ਵਾਈਟ ਕਲਰ ਦੀ ਐਕਟਿਵਾ ਸੀ, ਉਹਨੇ ਮੂੰਹ ਬੰਨਿਆ ਹੋਇਆ ਸੀ, ਨੀਲੇ ਕਲਰ ਦੀ ਜੈਕਟ ਪਾਈ ਵੀ ਹੈ ਤੇ ਨੰਬਰ ਪਲੇਟ ਉਸ ਦੀ ਐਕਟਿਵਾ ਦੇ ਉੱਤੇ ਨਾ ਅੱਗੇ ਨਾ ਪਿੱਛੇ ਕੋਈ ਨਹੀਂ ਹੈਗਾ।
ਪਹਿਲਾਂ ਵੀ ਕਦੇ ਆਇਆ ਤੁਹਾਡੇ ਕੋਲ?
ਅ, ਇਸ ਬਾਰੇ ਕੋਈ ਆਈਡੀਆ ਨਹੀਂ ਵੀ ਪਹਿਲਾਂ ਕਦੀ ਆਇਆ ਕਿ ਨਹੀਂ ਆਇਆ ਕੋਈ।
ਉਹਦਾ ਕੋਈ ਅਹ, ਇੱਥੇ ਕੋਈ ਅਹ, ਸਰੀਆ ਵਗੈਰਾ ਵੀ ਰੱਖਿਆ ਹੋਇਆ ਸੀ?
ਹਾਂ, ਉਹ ਜਿਸ ਦੇ ਸੱਬਲ ਦੇ ਨਾਲ ਉਹਨੇ ਤੋੜ ਭੰਨ ਕੀਤੀ ਹੈ, ਉਹ ਸੱਬਲ ਇੱਥੇ ਭੁੱਲ ਗਿਆ, ਉਹ ਇੱਥੇ ਪਈ ਹੈ ਮੌਜੂਦ। ਪ੍ਰਦੀਪ ਕੁਮਾਰ ਢਿੰਗਰਾ ਮੇਰਾ ਨਾਮ ਹੈ ਜੀ। ਕੰਮ ਸਾਡਾ ਮਨੀ ਟ੍ਰਾਂਸਫਰ ਦਾ।
ਉਹ ਜੀ ਚੋਰੀ ਹੋਈ ਹੈ ਤੁਹਾਡੇ ਆਫਿਸ ਦੇ ਵਿੱਚ, ਕੀ ਕੁਛ ਚੋਰੀ ਹੋਇਆ, ਪਤਾ ਕਿੱਦਾਂ ਲੱਗਾ?
ਕੱਲ੍ਹ ਸ਼ਾਮ ਨੂੰ ਮੈਂ ਲੋਕ ਲਗਾ ਕੇ ਦਸ ਮਿੰਟ ਵਾਸਤੇ ਮਾਰਕੀਟ ਗਿਆ। ਜਦੋਂ ਨੂੰ ਮੈਂ ਵਾਪਸ ਆਇਆ ਤੇ ਆ ਕੇ ਦੇਖਿਆ ਦਰਵਾਜ਼ੇ ਦਾ ਲੋਕ ਟੁੱਟਾ ਹੋਇਆ, ਅੰਦਰ ਦੇ ਕੈਬਿਨ ਦਾ ਲੋਕ ਵੀ ਟੁੱਟਾ ਹੋਇਆ, ਦਰਾਜ਼ਾਂ ਦੇ ਲੋਕ ਵੀ ਟੁੱਟੇ ਹੋਏ ਸੀ। ਜਦੋਂ ਮੈਂ ਚੈੱਕ ਕੀਤਾ ਤੇ ਉਹਦੇ ਵਿੱਚ ਜਿੰਨਾ ਵੀ ਰੱਖਿਆ ਹੋਇਆ ਕੈਸ਼ ਸੀਗਾ, ਉਹ ਸਾਰਾ ਗਾਇਬ ਸੀਗਾ।
ਪਤਾ ਕਿੱਦਾਂ ਲੱਗਿਆ ਜੀ ਤੁਹਾਨੂੰ?
ਪਤਾ ਮੈਨੂੰ ਆ ਕੇ ਹੀ ਪਤਾ ਲੱਗਿਆ, ਜਦੋਂ ਵੀ ਦਰਵਾਜ਼ਾ ਖੁੱਲ੍ਹਿਆ ਵਾ ਤਾਂ ਮੈਨੂੰ ਪਤਾ ਚੱਲਿਆ ਵੀ ਇੱਥੇ ਕੰਮ ਹੋ ਗਿਆ, ਇਹ ਕੋਈ ਚੋਰੀ ਹੋ ਗਈ ਹੈ।
ਕੀ ਕੁਛ ਟੁੱਟਿਆ ਹੋਇਆ ਸੀ?
ਸਾਰੇ ਲੋਕ ਟੁੱਟੇ ਹੋਏ ਸੀਗੇ, ਬਾਹਰ ਦਾ ਵੀ, ਅੰਦਰ ਕੈਬਨ ਦਾ ਵੀ, ਅੰਦਰ ਦਰਾਜ਼ਾਂ ਦੇ ਵੀ ਲੋਕ ਸਾਰੇ ਖੁੱਲ੍ਹੇ ਸੀ, ਟੁੱਟੇ ਹੋਏ ਸੀ।
ਕੋਈ ਸੀਸੀਟੀਵੀ ਵੀ ਹੈਗੀ ਇੱਥੇ?
ਸੀਸੀਟੀਵੀ ਫੁਟੇਜ ਹੈਗੀ ਆ ਸਾਰੀ। ਫਿਰ ਸਾਰੀ ਕੱਲ੍ਹ ਫੁਟੇਜ ਖੰਗਾਲੀ ਗਈ। ਉਸ ਤੋਂ ਬਾਅਦ ਔਨਲਾਈਨ ਕੰਪਲੇਂਟ ਕੀਤੀ ਹੈ ਇੱਕ ਸੌ ਬਾਰਾਂ 'ਤੇ, ਤੇ ਇੱਕ ਸੌ ਬਾਰਾਂ 'ਤੇ ਕੰਪਲੇਂਟ ਕਰਨ ਤੋਂ ਬਾਅਦ ਡੀਐਸਪੀ ਸਾਹਿਬ ਤੇ ਹੋਰ ਜਿੰਨਾ ਵੀ ਮੁਲਾਜ਼ਮ ਹੈ ਸਿਟੀ ਟੂ ਦੇ, ਉਹ ਸਾਰੇ ਮੌਕੇ 'ਤੇ ਪਹੁੰਚੇ ਹੈ। ਉਹਨਾਂ ਨੇ ਮੌਕਾ ਸਾਰਾ ਦੇਖਿਆ, ਸੀਸੀਟੀਵੀ ਫੁਟੇਜ ਵੀ ਖੰਗਾਲੀ ਉਹਨਾਂ ਨੇ ਸਾਰੀ, ਔਰ ਮੈਨੂੰ ਆਸ਼ਵਾਸਨ ਦੇ ਕੇ ਗਏ ਨੇ ਕਿ ਅਸੀਂ ਛੇਤੀ ਤੋਂ ਛੇਤੀ ਕਾਰਵਾਈ ਕਰਕੇ ਜਿਹੜੇ ਮੁਲਜ਼ਮ ਹੈਗੇ ਉਹਨਾਂ ਨੂੰ ਲੱਭਾਂਗੇ।
ਕੈਸ਼ ਕਿੰਨਾ ਸੀ ਉਹਦੇ ਕੋਲ?
ਤਕਰੀਬਨ ਢਾਈ ਲੱਖ ਰੁਪਏ।
ਤੇ ਉਹਦੀ ਕੋਈ ਪਹਿਚਾਣ ਨਹੀਂ ਹੋ ਸਕੀ ਵੀ ਕਾਹਦੇ ਤੇ ਆਇਆ ਸੀਗਾ, ਪਤਾ ਲੱਗਿਆ ਕੋਈ?
ਉਹ ਵਾਈਟ ਕਲਰ ਦੀ ਐਕਟਿਵਾ ਸੀ, ਉਹਨੇ ਮੂੰਹ ਬੰਨਿਆ ਹੋਇਆ ਸੀ, ਨੀਲੇ ਕਲਰ ਦੀ ਜੈਕਟ ਪਾਈ ਵੀ ਹੈ ਤੇ ਨੰਬਰ ਪਲੇਟ ਉਸ ਦੀ ਐਕਟਿਵਾ ਦੇ ਉੱਤੇ ਨਾ ਅੱਗੇ ਨਾ ਪਿੱਛੇ ਕੋਈ ਨਹੀਂ ਹੈਗਾ।
ਪਹਿਲਾਂ ਵੀ ਕਦੇ ਆਇਆ ਤੁਹਾਡੇ ਕੋਲ?
ਇਸ ਬਾਰੇ ਕੋਈ ਆਈਡੀਆ ਨਹੀਂ ਵੀ ਪਹਿਲਾਂ ਕਦੀ ਆਇਆ ਕਿ ਨਹੀਂ ਆਇਆ ਕੋਈ।
ਉਹਦਾ ਕੋਈ ਅਹ, ਇੱਥੇ ਕੋਈ ਅਹ, ਸਰੀਆ ਵਗੈਰਾ ਵੀ ਰੱਖਿਆ ਹੋਇਆ ਸੀਗਾ?
ਹਾਂ, ਉਹ ਜਿਸ ਦੇ ਸੱਬਲ ਦੇ ਨਾਲ ਉਹਨੇ ਤੋੜ ਭੰਨ ਕੀਤੀ ਹੈ, ਉਹ ਸੱਬਲ ਇੱਥੇ ਭੁੱਲ ਗਿਆ, ਉਹ ਇੱਥੇ ਪਈ ਹੈ ਮੌਜੂਦ ਹੈ।